NIA ਦੀ ਟੀਮ ਵੱਲੋਂ ਕਾਮਰੇਡ ਬਲਵਿੰਦਰ ਸਿੰਘ ਕਤਲ ਕੇਸ ਵਿੱਚ ਨਾਮਜ਼ਦ ਆਰੋਪੀ ਗੁਰਵਿੰਦਰ ਸਿੰਘ ਉਰਫ ਬਾਬਾ ਪੁੱਤਰ ਗੁਰਮੀਤ ਸਿੰਘ ਦੀ ਹਿੱਸੇ ਦੀ ਜ਼ਮੀਨ ਨੂੰ ਸਪੈਸ਼ਲ NIA court Mohali ਵੱਲੋਂ ਜਾਰੀ ਆਰਡਰ ਮਿਤੀ 14/3/2024 ਰਾਹੀਂ UAPA ਦੀ ਧਾਰਾ 33(1) ਦੇ ਤਹਿਤ ਅਟੈਚ ਕੀਤਾ ਗਿਆ ਹੈ। ਇਸੇ ਹੀ ਤਰ੍ਹਾਂ ਪਿੰਡ ਸਲੇਮਪੁਰ ਅਰਾਈਆਂ ਵਿਖੇ 2 ਕਨਾਲ 7 ਸਰਸਾਈ ਜ਼ਮੀਨ ਨੂੰ ਵੀ ਯੂਆਪਾ ਦੀ ਧਾਰਾ 33 ਦੇ ਤਹਿਤ ਅਟੈਚ ਕੀਤਾ ਗਿਆ। ਇਸ ਦੀ ਜਾਣਕਾਰੀ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ ਅਤੇ ਮਨਜੀਤ ਸਿੰਘ ਪਟਵਾਰੀ ਨੇ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ NIA ਵੱਲੋਂ ਗੁਰਵਿੰਦਰ ਸਿੰਘ ਨਾਮ ਦੇ ਆਦਮੀ ਦੀ ਪਿੰਡ ਪੀਰਾਂ ਬਾਗ ਵਿੱਚ 9 ਮਰਲੇ ਅਤੇ ਪਿੰਡ ਸਲੇਮਪੁਰ ਵਿੱਚ 2 ਕਨਾਲ ਜ਼ਮੀਨ ਦੇ ਕਰੀਬ ਨੂੰ ਜ਼ਬਤ ਕੀਤਾ ਗਿਆ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਇੱਥੇ ਦੱਸਣਯੋਗ ਹੈ ਕਿ ਗੁਰਵਿੰਦਰ ਸਿੰਘ ਬਾਬਾ ਨੂੰ RDX, detonator, hand grenade, 37 lakh ਰੁਪਏ ਡਰੱਗ ਮਨੀ ਅਤੇ ਹੈਰੋਇਨ ਸਮੇਤ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਜਦਕਿ ਤਰਨਤਾਰਨ ਦੇ ਕਾਫੀ ਮਸ਼ਹੂਰ ਹੋਏ ਕਾਮਰੇਡ ਬਲਵਿੰਦਰ ਸਿੰਘ ਕਤਲ ਮਾਮਲੇ ਵਿੱਚ ਵੀ ਇਸ ਦਾ ਪੁਲਿਸ ਵੱਲੋਂ ਨਾਮ ਸ਼ਾਮਿਲ ਕੀਤਾ ਗਿਆ ਸੀਗਾ। ਇਸ ਮੌਕੇ ਤੇ ਗੱਲਬਾਤ ਦੌਰਾਨ ਰੋਸ਼ਨ ਲਾਲ ਕਾਨੂੰਗੋ ਨੇ ਵਧੇਰੀ ਜਾਣਕਾਰੀ ਵੀ ਦਿੱਤੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਤੋਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ Express news net ਦੀ ਇਹ ਵਿਸ਼ੇਸ਼ ਰਿਪੋਰਟ।
ਮਸਲੇ ਬਾਰੇ ਮੈਂ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ, ਤੇ ਆਪਾਂ ਪਿੰਡ ਸਲੇਮਪੁਰ ਅਰਾਈਆਂ ਵਿੱਚ ਪੁੱਜੇ ਹਾਂ। ਤੇ ਕੱਲ੍ਹ ਸ਼ਾਮ ਨੂੰ ਇੱਕ ਨੋਟਿਸ ਆਇਆ ਸੀ ਡੀਸਾ ਵੱਲੋਂ ਕਿ ਉੱਥੇ ਨਾ ਬਾਹਰੋਂ ਟੀਮ ਆ ਰਹੀ ਹੈ ਕੋਈ NRI।
NI।
NI। ਉਹਨਾਂ ਨੇ ਨਾ ਇੱਥੇ ਬੋਰਡ ਲਾਉਣਾ, ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ, ਉਹਦੀ ਕੋਈ ਜ਼ਮੀਨ ਤੇ ਬੋਰਡ ਲਾਉਣਾ ਵਾ ਵੀ ਇਹ ਜਿਹੜੀ ਹੈ ਸਰਕਾਰ ਨੇ ਇਹਨੂੰ ਕਵਰ ਕਰ ਲਿਆ ਵਾ। ਤੇ ਉਹਦੇ ਸੰਬੰਧ ਵਿੱਚ ਆਪਾਂ ਆਏ, ਹੋਰ ਬਾਕੀ ਸਾਨੂੰ ਹੋਰ ਕੱਲ੍ਹ ਤੱਕ ਇੱਕ ਤਾਂ ਲੱਗਿਆ ਜੀ ਇਹਦੇ ਪੀਰਾਂ ਬਾਗ ਜੀ, ਤੇ ਦੂਸਰਾ ਹੈਗਾ ਸਲੇਮਪੁਰ ਅਰਾਈਆਂ ਵਿੱਚ, ਦੋਨਾਂ ਪਿੰਡਾਂ 'ਚ ਇੱਥੇ ਬੋਰਡ ਲਾ ਦਿੱਤੇ ਆ।
ਕਿਹੜੇ ਕਿਹੜੇ ਜਗ੍ਹਾ ਬੋਰਡ ਲੱਗੇ ਨੇ?
ਇਹ ਰਕਬਾ ਜਿਹੜਾ ਬੈ ਰਹਿਣ ਬਗੈਰ ਨਹੀਂ ਹੋ ਸਕਦਾ।
ਅੱਛਾ, ਪੈਲੀ ਵਗ ਸਕਦੀ, ਫਸਲ ਹੋ ਸਕਦੀ?
ਪੈਲੀ ਚਲੋ ਹੁਣ ਵਾਹੁੰਦੇ ਰਹਿਣਗੇ ਆਪਣੇ ਹਿਸਾਬ ਨਾਲ।
NIA ਨੇ ਕੀਤੀ ਹੈ?
ਹਾਂਜੀ, ਹਾਂਜੀ।
ਕਿਉਂ ਦੀ, ਕਿਹਦੀ ਜ਼ਮੀਨ ਸੀ ਇਹ?
ਹਾਂਜੀ।
ਕਿਹਦੀ ਜ਼ਮੀਨ ਸਰ?
ਇਹ ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਅੱਛਾ।
ਹਾਂਜੀ।
ਕਿੰਨੀ ਜ਼ਮੀਨ ਸੀ ਟੋਟਲ ਜੀ?
ਇਹ 2 ਕਨਾਲ 7 ਮਰਲੇ ਪਿੰਡ ਸਲੇਮਪੁਰ ਅਰਾਈਆਂ 'ਚ ਹੈ ਤੇ 9 ਮਰਲੇ ਥਾਂ ਜਿਹੜਾ ਸੀ ਆਪਣੇ ਪੀਰਾਂ ਬਾਗ ਦੇ ਵਿੱਚ ਪੈਂਦਾ ਉਹਦਾ।
NIA ਨੇ ਜ਼ਬਤ ਕਰ
ਹਾਂ, ਉਹਦੀ ਪ੍ਰਾਪਰਟੀ ਉਹਨਾਂ ਨੇ ਜ਼ਬਤ ਕੀਤਾ ਵਾ, ਬੋਰਡ ਲਾ ਤਾ ਤੇ ਵੀ ਇਹ ਕੋਈ ਰਕਬਾ ਨਾ ਕੋਈ ਛੇੜੇ, ਨਾ ਕੋਈ ਨਾ ਵਾਹੇ, ਨਾ ਕੁਛ। ਬਾਕੀ ਬਸ ਇੰਨਾ ਸਾਨੂੰ ਪਤਾ।
ਕੀ ਕੇਸ, ਇਹ ਨਹੀਂ ਪਤਾ ਕੁਛ ਵੀ?
ਨਹੀਂ, ਕੁਝ ਪਤਾ ਨਹੀਂ।
ਠੀਕ, thank you.